ਤੁਸੀਂ ਵੱਡਾ ਕਾਰਨ ਮੰਨਦੇ ਹੋ ਸਿੰਗਰਾਂ ਦਾ, ਇੰਡਸਟਰੀ ਕਿਤੇ ਨਾ ਕਿਤੇ ਬਾਬਿਆਂ ਨੂੰ ਪ੍ਰਮੋਟ ਕਰ ਰਹੀ ਹੈ?
ਤੇ ਬਾਕੀ ਭਾਜੀ ਮੈਂ ਤਾਂ ਇਹੀ ਗੱਲ ਕਹੂੰਗਾ, ਜੇ ਆ ਜਿਹੜਾ ਸਵਾਲ ਤੁਸੀਂ ਮੇਰੇ ਤੋਂ ਪੁੱਛਿਆ ਨਾ, ਖਾਨ ਸਾਹਿਬ ਜੀ ਹੁਣ, g khan ਜੀ ਹੁਣ, ਜਿੰਨੇ ਹੈਗੇ ਆ, ਉਹਨਾਂ ਨੂੰ ਇਹੀ ਸਵਾਲ ਪੁੱਛਿਓ, ਤੁਹਾਨੂੰ ਉਹਨਾਂ ਨੇ ਵੀ ਜਵਾਬ ਦੇ ਦੇਣਾ। ਇਸ ਗੱਲ ਦਾ ਜਵਾਬ ਉਹਨਾਂ ਨੇ ਵੀ ਦੇ ਦੇਣਾ। ਹਾਂ ਵੀ ਇਹ ਚੰਗੀ ਗੱਲ ਨਹੀਂ ਮੱਥਾ ਟੇਕਣਾ, ਗਾਣਾ ਵਜਾਣਾ ਵੀ ਚੰਗੀ ਗੱਲ ਨਹੀਂ ਹੈਗੀ, ਚਾਦਰ ਚੜਾਉਣੀ ਵੀ ਚੰਗੀ ਗੱਲ ਨਹੀਂ ਹੈਗੀ, ਉਹਨਾਂ ਨੇ ਬੋਲ ਦੇਣਾ।
ਹੂੰ ਹੂੰ
ਪਰ ਚੱਕਰ ਕੀ, ਉਹ ਵੀ ਫਸੇ ਹੋਏ ਆ ਵਿਚਾਰੇ।
ਤੁਸੀਂ ਵੱਡਾ ਕਾਰਨ ਮੰਨਦੇ ਹੋ ਸਿੰਗਰਾਂ ਦਾ ਵੀ ਸਿੰਗਰ ਇਹਨਾਂ ਦਰਗਾਹਾਂ 'ਤੇ ਗਾਉਂਦੇ ਵੀ ਨੇ, ਚਾਹੇ ਉਹਨਾਂ ਦਾ ਕਿੱਤਾ ਹੈ, ਉਹ ਗਾਉਂਦੇ ਨੇ, ਪਰ ਉਹਨਾਂ ਦੀ ਫੈਨ ਫੋਲੋਇੰਗ ਉਹਨਾਂ ਕੋਲ ਜਾ ਕੇ ਉਹਨਾਂ ਬਾਬਿਆਂ ਦੀ ਪ੍ਰਮੋਸ਼ਨ ਕਰਦੀ ਹੈ ਇਨਡਾਇਰੈਕਟ ਵੇ ਦੇ ਵਿੱਚ ਜਾਂ ਡਾਇਰੈਕਟ ਵੇ ਦੇ ਵਿੱਚ ਹੀ ਆਪਾਂ ਕਹਿ ਦਈਏ।
ਹਾਂ ਹਾਂ ਕਰਦੇ ਆ।
ਇਨਡਾਇਰੈਕਟ ਕਾਹਨੂੰ, ਡਾਇਰੈਕਟ ਕਹੀਏ ਆਪਾਂ ਵੀ ਡਾਇਰੈਕਟ ਉੱਥੇ ਆ ਕੇ ਪ੍ਰਮੋਸ਼ਨ ਹੁੰਦੀ, ਕਿਉਂਕਿ ਉਹ ਸ਼ੋਅ ਵਾਇਰਲ ਹੁੰਦੇ ਨੇ, ਉਹ ਕਲਿੱਪਾਂ ਇੰਸਟਾਗ੍ਰਾਮ ਰੀਲਾਂ 'ਤੇ ਵਾਇਰਲ ਹੁੰਦੀਆਂ ਨੇ, ਫਿਰ ਹੋਰ ਲੋਕ ਉਹਨਾਂ ਸਮਾਗਮਾਂ ਦੇ ਵਿੱਚ ਜਾਣਾ ਸ਼ੁਰੂ ਕਰਦੇ ਨੇ, ਚਾਹੇ ਸਿਰਫ ਸਿੰਗਰ ਨੂੰ ਦੇਖਣ ਜਾਂਦੇ ਹੋਣ, ਫਿਰ ਉਸ ਤੋਂ ਬਾਅਦ ਉਹ ਸਾਲਾਨਾ ਸਮਾਗਮਾਂ 'ਤੇ ਜਾਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਵੀ ਇੰਡਸਟਰੀ ਕਿਤੇ ਨਾ ਕਿਤੇ ਬਾਬਿਆਂ ਨੂੰ ਪ੍ਰਮੋਟ ਕਰ ਰਹੀ ਹੈ?
ਬਿਲਕੁਲ ਕਰ ਰਹੀ ਹੈ ਭਾਜੀ। ਮੈਂ ਇੱਕ ਪਿੱਛੇ ਮੇਰਾ ਇੱਕ ਭਰਾ ਗਾ, ਮੁਸਲਿਮ ਹੀ ਆ, ਸਿੰਗਰ ਆ, ਉਹਨੂੰ ਮੈਂ ਸਿੱਧਾ ਕਹਿ ਸੂ ਵੀ ਜੇ ਕੋਈ ਬੋਲੂਗਾ ਮੇਰੇ ਨਾਲ ਗੱਲ ਕਰਾ ਦੀ।
ਹੂੰ
ਉਹ ਆਪ ਮੁਸਲਿਮ ਆ, ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਸਿੰਗਰ ਆ, ਖੁਦ ਵੀ ਸਿੰਗਰ ਆ, ਉਹ ਕਹਿੰਦਾ ਕੋਈ ਗੱਲ ਨਹੀਂ ਮੇਰੇ ਨਾਲ ਗੱਲ ਕਰਾ ਦੀ। ਤੇ ਬਾਕੀ ਭਾਜੀ ਮੈਂ ਤਾਂ ਇਹੀ ਗੱਲ ਕਹੂੰਗਾ, ਜੇ ਆ ਜਿਹੜਾ ਸਵਾਲ ਤੁਸੀਂ ਮੇਰੇ ਤੋਂ ਪੁੱਛਿਆ ਨਾ, ਖਾਨ ਸਾਹਿਬ ਜੀ ਹੁਣ, g khan ਜੀ ਹੁਣ, ਜਿੰਨੇ ਹੈਗੇ ਆ, ਉਹਨਾਂ ਨੂੰ ਇਹੀ ਸਵਾਲ ਪੁੱਛਿਓ, ਤੁਹਾਨੂੰ ਉਹਨਾਂ ਨੇ ਵੀ ਜਵਾਬ ਦੇ ਦੇਣਾ, ਭਾਵੇਂ ਉਹ ਗਲਤੀ ਆ। ਇਸ ਗੱਲ ਦਾ ਜਵਾਬ ਉਹਨਾਂ ਨੇ ਵੀ ਦੇ ਦੇਣਾ।
ਹੂੰ
ਹਾਂ ਵੀ ਇਹ ਚੰਗੀ ਗੱਲ ਨਹੀਂ ਮੱਥਾ ਟੇਕਣਾ, ਗਾਣਾ ਵਜਾਣਾ ਵੀ ਚੰਗੀ ਗੱਲ ਨਹੀਂ ਹੈਗੀ, ਚਾਦਰ ਚੜਾਉਣੀ ਵੀ ਚੰਗੀ ਗੱਲ ਨਹੀਂ ਹੈਗੀ, ਉਹਨਾਂ ਨੇ ਬੋਲ ਦੇਣਾ।
ਹੂੰ ਹੂੰ ਹੂੰ
ਪਰ ਚੱਕਰ ਕੀ, ਉਹ ਵੀ ਫਸੇ ਹੋਏ ਆ ਵਿਚਾਰੇ।
ਫਸੇ ਕਿਸ ਚੀਜ਼ ਦੇ ਵਿੱਚ?
ਮਤਲਬ ਕਿ ਤੁਹਾਡੀ ਆਡੀਅੰਸ ਨੇ ਤੁਹਾਨੂੰ ਪਸੰਦ ਕਰਨਾ। ਮੇਰੇ ਉਸਤਾਦ ਜੀ ਆ, ਤੁਸੀਂ ਜਾਣਦੇ ਹੋ, ਜੋਤ ਹਰਜੋਤ ਜੀ, ਰਵੀ ਰਾਜ ਜੀ ਨੂੰ ਇਹ ਨਹੀਂ ਮਿਲਿਆ ਮੈਂ, ਉਹ ਗਏ ਹੋਏ ਆ ਆਊਟ ਆਫ ਸਟੇਸ਼ਨ ਹੈ ਨਾ।
ਹੂੰ ਹੂੰ ਹੂੰ
ਮੈਂ ਉਹਨਾਂ ਕੋਲੇ ਗਿਆ, ਜਦੋਂ ਪਿਛਲੀ ਪੋਡਕਾਸਟ 'ਤੇ ਜੋ ਮੈਂ ਬੋਲਿਆ, ਮੈਂ ਕਿਹਾ ਮੈਨੂੰ ਆਪਣੇ 'ਚ ਬਦਲਾਅ ਕਰਨੇ ਚਾਹੀਦੇ ਆ। ਮੈਂ ਪੈਰੀ ਹੱਥ ਲਾਉਣ ਨੂੰ ਕੁਛ ਬੋਲਿਆ ਸੀ ਮੁਸਲਿਮ ਦਾ।
ਹੂੰ
ਮੈਂ ਆਪਣੇ ਉਸਤਾਦ ਜੀ ਕੋਲੇ ਗਿਆ, ਮੈਂ ਕਿਹਾ ਉਸਤਾਦ ਜੀ ਅੱਜ ਤੋਂ ਬਾਅਦ ਮੈਂ ਤੁਹਾਡੇ ਪੈਰੀ ਹੱਥ ਨਹੀਂ ਲਾਊਂਗਾ, ਆਪਾਂ ਇੱਦਾਂ ਮੁਸਾਫਾ ਕਰਾਂਗੇ। ਸਾਡੇ ਨਾਲ 100 ਸਾਲ ਦਾ ਬੁੜਾ ਵੀ ਹੋਊਗਾ ਨਾ ਭਾਜੀ, ਹੱਥ ਨਾਲ ਹੀ ਸਲਾਮ ਅਲੈਕੁਮ, ਕਿ ਰੱਬ ਤੁਹਾਨੂੰ ਜਿੰਦਾ ਵਸਦਾ ਰੱਖੇ, ਤੁਹਾਡੀ ਉਮਰ ਲੰਬੀ ਕਰੇ। ਸੇਮ ਉਹੀ ਕਹਿੰਦਾ ਵਾਲੇਕੁਮ ਅਸਲਾਮ, ਰੱਬ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਨਾ। ਉਹ ਕਹਿੰਦੇ ਅੱਛਾ ਬਸ ਉਹ ਵੀ ਇੱਦਾਂ। ਮੈਂ ਕਿਹਾ ਭਾਜੀ ਰਿਸਪੈਕਟ ਪੂਰੀ ਆ। ਉਦੋਂ ਮੈਂ ਪਹਿਲੀ ਵਾਰ ਹੱਗ ਕੀਤੀ ਸੀ 7 ਸਾਲ ਬਾਅਦ। ਮੈਂ ਕਿਹਾ ਉਸਤਾਦ ਜੀ ਮੈਂ ਹੱਗ ਕਰ ਰਿਹਾ ਤੁਹਾਨੂੰ, ਮੈਂ ਕਿਹਾ ਪਰ ਗੁੱਸਾ ਨਾ ਕਰਿਓ, ਜੇ ਮੈਂ ਬੋਲ ਸਕਦਾ ਤਾਂ ਮੈਨੂੰ ਆਪਣੇ ਤੋਂ ਅਪਲਾਈ ਕਰਨੀ ਚਾਹੀਦੀ ਹੈ ਗੱਲ, ਤਾਂ ਮੈਂ ਅਪਲਾਈ ਕੀਤੀ ਹੈ। ਤੇ ਪਰ ਇਹ ਨਹੀਂ ਕਰਦੇ,
ਹੂੰ
ਕਿਉਂਕਿ ਇਹਨਾਂ ਨੂੰ ਡਰ ਆ ਕਿ ਸਾਡੀ ਆਡੀਅੰਸ ਨਾ ਭੱਜੇ। ਮੈਂ ਕਹਿੰਦਾ ਮੈਂ ਭਾਜੀ ਖੁਸ਼ਨਸੀਬ ਹੋ ਜਾਊਂਗਾ ਜੇ ਆਪਣੇ ਖਾਨ ਸਾਹਿਬ ਜੀ, ਮਾਸਟਰ ਸਲੀਮ ਜੀ, ਜਿੰਨੇ ਆਪਣੇ ਸਿੰਗਰ ਆ, g khan ਜੀ, afsana khan, ਨੂਰਾ ਸਿਸਟਰਸ ਜੀ, ਇਹਨਾਂ ਨੂੰ ਪਹਿਲਾਂ ਤਾਂ ਸਿਰ 'ਤੇ ਚੁੰਨੀ ਰੱਖਣੀ ਚਾਹੀਦੀ ਹੈ। ਜਿੰਨੀ ਵੀ ਸਾਡੀ ਮੁਸਲਿਮ ਸਿੰਗਰਸ ਨੇ, ਮੈਂ ਸਾਫ਼ ਬੋਲਦਾ ਕਿ ਤੁਹਾਨੂੰ ਸਿਰ 'ਤੇ ਚੁੰਨੀ ਰੱਖਣੀ ਚਾਹੀਦੀ ਆ ਤੇ ਲੋਕਾਂ ਨੂੰ ਪ੍ਰਮੋਟ ਕਰੋ।
ਹੂੰ
ਦੋ ਬੱਚੀਆਂ ਵੀ ਗਾਉਂਦੀਆਂ, ਤੁਸੀਂ ਦੇਖਿਆ ਹੋਣਗੇ ਫੇਮਸ ਆ, ਉਹਨਾਂ ਜਿਹੜੀ ਵੱਡੀ ਕੁੜੀ ਆ ਕਿੰਨਾ ਘੈਂਟ ਬੋਲਦੀ ਆ ਨਾ, ਪਰ ਉਹਨਾਂ ਬੱਚੇ ਨੂੰ ਵੀ ਕਹਿੰਦਾ ਮੇਰੀ ਭੈਣਾਂ ਮੰਨ ਕੇ ਸਿਰ 'ਤੇ ਚੁੰਨੀ ਰੱਖਿਆ ਕਰੋ।
ਹੂੰ ਹੂੰ ਲੁਧਿਆਣੇ ਦੇ ਨੇ। ਹੂੰ
ਮੁਸਲਿਮ ਵਿੱਚ ਜਾਂ ਆਪਾਂ ਕੋਈ ਵੀ ਗਜ਼ਲ ਗਾਉਂਦੇ ਹਾਂ, ਉਹਦੀ ਇੱਜ਼ਤ ਇੱਦਾਂ ਹੀ ਹੁੰਦੀ ਆ, ਸਿਰ 'ਤੇ ਚੁੰਨੀ ਲਾ ਕੇ ਨਹੀਂ ਹੁੰਦੀ। ਪੁਆਇੰਟ ਆਪਾਂ ਉੱਥੇ ਆਉਂਦੇ ਹਾਂ ਵੀ ਉਹਨਾਂ ਨੂੰ ਜਿਹੜੇ ਆਪਣੇ ਮਾਸਟਰ ਸਲੀਮ ਜਿੰਨੇ ਜਿੰਨੇ ਵੀ ਸਿੰਗਰ ਆ, ਉਹਨਾਂ ਨੂੰ ਤੁਸੀਂ ਇਹ ਸਵਾਲ ਪੁੱਛਿਓ, ਇਹ ਸਵਾਲ ਵੀ ਨਾ ਪੁੱਛਿਓ ਕਿ ਗਾਣਾ ਵਜਾਣਾ ਆਪਾਂ ਨਹੀਂ ਛੁਡਾ ਸਕਦੇ ਭਾਜੀ ਕਿਸੇ ਦਾ।
ਹੂੰ।
ਉਹਨਾਂ ਸਿਰਫ ਇੰਨੀ ਗੱਲ ਆ ਕਿ ਤੁਸੀਂ ਜੇ ਤੁਹਾਨੂੰ ਫੋਨ ਆਉਣਗੇ, ਤੁਸੀਂ ਇਹ ਸਵਾਲ ਪੁੱਛਿਓ ਕਿ ਭਾਜੀ SUFI GUJJAR ਜੀ ਨੇ, ਮੈਂ ਉਹਨਾਂ ਛੋਟਾ ਭਰਾ, ਇੱਕ ਸਵਾਲ ਪੁੱਛਿਆ ਸੀ ਕਿ ਉੱਥੇ ਆ ਕੇ ਤੁਸੀਂ ਆਹ ਦੋ ਤਿੰਨ ਗੱਲਾਂ ਬੋਲ ਸਕਦੇ ਹੋ, ਸਿਰ 'ਤੇ ਚੁੰਨੀ ਰੱਖੋ, ਇੱਥੇ ਮੱਥਾ ਨਹੀਂ ਟੇਕਣਾ, ਇੱਥੇ ਕੰਜਰਖਾਨਾ ਨਹੀਂ ਕਰਨਾ।
ਹੂੰ।
ਜੇ ਉਹ ਬੋਲ ਸਕਦੇ, ਆਪਣਾ ਪੋਡਕਾਸਟ ਸਫਲ ਹੋ ਜਾਊਗਾ।
ਤੁਹਾਡਾ ਮੇਨ ਮੋਟਿਵ ਇਹ ਆ?
ਮੇਰਾ ਇਹੀ ਆ ਕਿ ਖੁਦ ਵੀ ਗਾਓ, ਉੱਥੇ ਜਾ ਕੇ ਸਭ ਕੁਝ ਕਰੋ, ਕੋਈ ਗੱਲ ਨਹੀਂ, ਮੈਂ ਨਹੀਂ ਰੋਕੂੰਗਾ, ਪਰ ਉੱਥੇ ਆ ਕੇ ਮੱਥਾ ਨਾ ਟਿਕਾਓ, ਉਹਨੂੰ ਰੋਕੋ।
ਹੂੰ।
ਬਾਬਾ ਜੀ ਨੂੰ ਖੁਦ ਕਹਿਣਾ ਚਾਹੀਦਾ, ਮੈਨੂੰ ਵੀ ਮੱਥਾ ਨਹੀਂ ਟੇਕਣਾ, ਇੱਥੇ ਮੱਥਾ ਨਹੀਂ ਟੇਕਣਾ, ਪੈਸਾ ਨਹੀਂ ਚੜਾਉਣਾ, ਕੋਈ ਗਿਫਟ ਨਹੀਂ ਦੇਣਾ, ਕਿਉਂਕਿ ਨਹੀਂ ਉਹਨਾਂ ਨੂੰ ਥੋੜ੍ਹੀ ਗਿਫਟ ਚਾਹੀਦਾ।
ਹੂੰ।
ਕਿੱਥੇ ਜਾ ਰਹੀਆਂ ਗੁਲਕਾਂ?
ਹੂੰ।
ਸਾਡੇ ਹਰਿਮੰਦਰ ਸਾਹਿਬ ਦੀਆਂ ਗੁਲਕਾਂ ਕਿੱਥੇ ਜਾ ਰਹੀਆਂ ਨੇ? ਸਾਡੇ ਜਿਹੜੇ ਵੱਡੇ ਵੱਡੇ ਕਲੀਰਸਰੀ ਬਣੇ ਹੋਏ ਆ ਜਾਂ ਆਪਣੇ ਮੁੰਬਈ 'ਚ ਹੀ ਨੇ, ਕਿਹੜੇ ਦਰਗਾਹ ਗਈ, ਅੱਛਾ ਨਾਮ ਭੁੱਲ ਗਿਆ, ਉੱਥੇ ਗੁਲਕਾਂ ਬਣੀਆਂ ਹੋਈਆਂ ਨੇ, ਪੈਸਾ ਚੜ੍ਹਾ ਰਹੇ ਨੇ। ਲੋਕਾਂ ਨੂੰ ਪੈਸਾ ਚੜ੍ਹਾਉਣ ਤੋਂ ਰੋਕਣਾ ਚਾਹੀਦਾ। ਲੋਕਾਂ ਦੇ ਪੈਸੇ ਖਰਾਬ ਹੋ ਰਹੇ ਆ, ਵੇਸਟ ਹੋ ਰਹੇ ਆ।
ਹੂੰ।
ਉਹ ਇਹਨਾਂ ਚੀਜ਼ਾਂ ਨੂੰ ਹੱਕ 'ਚ ਹੀ ਨਹੀਂ, ਪੈਸਾ ਚੜ੍ਹਾਉਣਾ ਨਹੀਂ ਹੈਗੇ। ਸਾਡੇ ਗੁਰਦੁਆਰਿਆਂ ਵਿੱਚ ਵੀ ਪੈਸਾ, ਹਾਂ, ਜਿਹੜੇ ਆਪਣੇ ਗਾਣੇ ਵਜਾਉਣ ਵਾਲੇ ਹੁੰਦੇ ਆ, ਆਪਣੇ ਪਾਠੀ ਸਾਹਿਬ ਹੁੰਦੇ ਆ, ਉਹਨਾਂ ਅੱਗੇ ਤੁਸੀਂ ਪੈਸਾ ਰੱਖੋ ਜਿੰਨੇ ਮਰਜ਼ੀ, ਕਿਉਂਕਿ ਉਹਨਾਂ ਦੀ ਤਨਖਾਹਾਂ ਇੰਨੀਆਂ ਨਹੀਂ ਹੁੰਦੀਆਂ। ਤੁਸੀਂ ਹੈਲਪ ਕਰਨੀ ਹੈ ਨਾ, ਕਿਉਂਕਿ ਸਾਡੇ ਗ੍ਰੰਥੀ ਸਾਹਿਬ ਵਧਣ, ਸਾਡੇ ਮੌਲਵੀ ਵਧਣ, ਸਾਨੂੰ ਗੁੱਲਕ 'ਚ ਪਾਉਣ ਤੋਂ ਪਹਿਲਾਂ ਘੱਟੋ ਘੱਟ 50-60 ਹਜ਼ਾਰ ਉਹਨਾਂ ਦਾ ਕਰ ਦੇਣਾ ਚਾਹੀਦਾ, ਤਾਂ ਜੋ ਇਸ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕਰਨ।
ਹੂੰ। ਹੂੰ।
ਅੱਜ ਕੱਲ੍ਹ ਕੋਈ ਪਾਠੀ ਬਣ ਕੇ ਰਾਜੀ ਨਹੀਂ ਹੈਗਾ, ਕੋਈ ਮੌਲਵੀ ਬਣ ਕੇ ਰਾਜੀ ਨਹੀਂ, ਕਿਉਂਕਿ ਇਨਕਮ ਹੈ ਨਹੀਂ, ਖਰਚੇ ਜ਼ਿਆਦਾ ਨੇ। ਧਰਮ ਸਟਰੋਂਗ ਕਰਨ ਦੀ ਜਗ੍ਹਾ ਅਸੀਂ ਉਹਨੂੰ ਲੋਅ 'ਚ ਲੈ ਕੇ ਜਾ ਰਹੇ ਹਾਂ।